ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਲਓ ਜੀ, ਬਿਆਸ ਦਰਿਆ ਨੇ ਬਹੁਤ ਹੀ ਮਚਾਈ ਆ ਤਬਾਹੀ, ਤੇ ਤੁਸੀਂ ਵੇਖ ਸਕਦੇ ਹੋ ਕਿੱਦਾਂ ਪਾਣੀ ਪਾਣੀ ਆਇਆ।
ਸਾਰਾ ਏਰੀਆ ਡੁੱਬ ਗਿਆ ਜੀ ਦਰਿਆ ਦੇ ਵਿੱਚ, ਬਹੁਤ ਪਾਣੀ ਆਇਆ ਆ, ਵੇਖ ਸਕਦੇ ਹੋ ਤੁਸੀਂ।
ਇਹ ਦਰਿਆ ਦੀ ਬਿਲਕੁਲ ਖਾਸ ਵੀਡੀਓ ਹੈ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰਿਓ।
ਪਰਮਾਤਮਾ ਭਲੀ ਕਰੇ, ਦਾਤਾ ਮਿਹਰ ਭਰਿਆ ਹੱਥ ਰੱਖੇ।
ਇਹੋ ਜਿਹੀਆਂ ਵੀਡੀਓ ਵੇਖਣ ਲਈ ਤੁਸੀਂ ਚੈਨਲ ਸਾਡਾ ਸਬਸਕ੍ਰਾਈਬ ਕਰ ਲਓ, ਤੁਹਾਨੂੰ ਨੋਟੀਫਿਕੇਸ਼ਨ ਆਉਂਦੀ ਰਹੂਗੀ।
ਲਓ ਜੀ, ਵੇਖ
ਇਹ ਦਰਿਆ ਦੀ ਖਾਸ ਵੀਡੀਓ ਜੀ, ਵੇਖ ਸਕਦੇ ਹੋ ਜੀ ਕਿੰਨਾ ਪਾਣੀ ਚੜ੍ਹਿਆ, ਪੂਰੀ ਮੂਰਤੀ ਤੇ ਕਮਰਾ ਡੁੱਬਿਆ ਪਿਆ ਹੈ ਜੀ।
ਲਓ ਜੀ, ਵੇਖੋ, ਪਾਣੀ ਪਾਣੀ ਹੋਇਆ ਪਿਆ ਬਿਆਸ ਦਰਿਆ।
ਕਿੰਨਾ ਪਾਣੀ ਦਰਿਆ ਦੇ ਵਿੱਚ ਬਿਆਸ ਦੇ ਵਿੱਚ ਆਇਆ ਹੈ ਜੀ।
ਸ੍ਰੀ ਹਰਗੋਬਿੰਦਪੁਰ ਏਰੀਆ। ਚੱਲਣ ਡੀਆਂ ਜੇ ਕਿਸ਼ਤੀਆਂ। ਬਹੁਤ ਪਾਣੀ ਹੈ ਜੀ ਦਰਿਆ ਦੇ ਵਿੱਚ। ਆਹ ਜਗ੍ਹਾ ਜਿਹੜੀ ਆ, ਵੇਖ ਲਓ ਕਿੰਨੀ ਕਿੰਨੀ ਡੁੱਬ ਚੁੱਕੀ ਆ ਪੂਰੀ, ਪਾਣੀ ਨੇ ਖੱਲ ਮਚਾਈ ਹੋਈ ਹੈ ਜੀ।